ਤਾਂ ਲੇਟ ਹੋ ਗਏ ਯਾਰ ਆਪਾਂ।
ਬਹੁਤ ਲੇਟ ਹੋ ਗਿਆ ਤਾਂ ਹਨੇਰਾ।
ਪਿੱਛੇ ਕੀ ਸੀ?
ਮੈਂ ਤੈਨੂੰ ਕਿਹਾ ਸੀ ਮਗਰ ਕੋਈ ਹੈਗਾ।
ਕੋਈ ਨਹੀਂ ਹੈਗਾ।
ਓਏ, ਅੱਧੀ ਰਾਤ ਨੂੰ ਕੀ ਕਰਦੇ ਹੋ?
ਘਰੇ ਜਾਂਦੇ ਸੀਗੇ ਜੀ।
ਬਾਬੇ ਭਰਜੰਗੀ ਦੇ ਜਾਂਦੇ ਸੀਗੇ ਜੀ।
ਘਰੇ। ਘਰੇ ਜਾਵਾਂ, ਬਾਬੇ ਭਰਜੰਗੀ ਦੇ ਵਿੱਚ ਜਾਵਾਂਗੇ ਜੀ।
ਹਾਂ, ਠੀਕ ਹੈ ਜੀ।
ਓਏ, ਬਾਬੇ ਭਰਜੰਗੀ ਦਾ ਪਾਠ ਆਉਂਦਾ ਤੁਹਾਨੂੰ?
ਆਉਂਦਾ ਜੀ।
ਨਹੀਂ ਜੀ, ਸਾਨੂੰ ਨਹੀਂ ਆਉਂਦਾ ਜੀ, ਸਾਨੂੰ ਨਹੀਂ ਆਉਂਦਾ।
ਉਹ ਜੇ ਪਾਠ ਨਹੀਂ ਆਉਂਦਾ, ਇੰਨੇ ਹਨੇਰੇ ਉੱਥੇ ਕਰਨ ਕੀ ਚੱਲੇ ਹੋ?
ਗਲਤੀ ਹੋ ਗਈ ਜੀ, ਅੱਗੇ ਤੋਂ ਇੰਨੇ ਹਨੇਰੇ ਨਹੀਂ ਜਾਂਦੇ ਜੀ।
ਨਹੀਂ ਜਾਂਦੇ ਜੀ।
ਉਹ ਕਿਉਂ ਨਹੀਂ ਜਾਣਾ ਹਨੇਰੇ 'ਚ? ਆਹ ਫੜੋ ਬੱਲਬ ਚਾਰਜ ਵਾਲਾ, ਜਿੱਥੇ ਮਰਜ਼ੀ ਜਾਓ, ਕੱਢੋ 500 ਰੁਪਈਆ।
ਮਹਿੰਗਾਈ ਤਾਂ ਭੂਤਾਂ ਹੀ ਵੱਧ ਗਈ। ਦੇ ਦੇ 500। ਭੂਤ ਜੀ।
ਗੱਲ ਸੁਣ ਕੇ ਜਾਇਓ ਸਾਡੀ।
ਆ ਤੁਹਾਨੂੰ ਬੱਲਬ ਕਿੱਥੋਂ ਮਿਲਿਆ ਜੀ?
ਓ ਕਾਹਨੂੰ ਭਰਾਵੋ, ਮੈਂ ਤਾਂ ਤੜਕੇ ਦਾ ਨਾ ਆ ਚਾਰਜਰ ਵਾਲੇ ਬੱਲਬ ਵੇਚਦਾ ਸੀ, ਉਹ ਨਹੀਂ ਵਿਕੇ, ਮੈਂ ਕਿਹਾ ਚੱਲ ਐਂ ਵੇਚ ਲੈਨੇ ਆਂ।
ਓ ਭਰਾਵਾ, ਸਾਡਾ ਤਾਂ ਸਾਰਾ ਕੁਝ ਹੀ ਕੱਢਤਾ ਤੈਂ।